ਪਹਿਲੀ ਵਾਰ ਜਿੱਥੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਸੀਂ ਦਰਸ਼ਨ ਕਰਦੇ ਆ, ਸਭ ਤੋਂ ਪਹਿਲੀ ਵਾਰ ਧੰਨ ਗੁਰੂ ਨਾਨਕ ਸਾਹਿਬ ਨੇ ਇੱਥੇ ਕੀਰਤਨ ਕੀਤਾ। ਜਦੋਂ ਕੀਰਤਨ ਹੋਇਆ, ਪਹਿਲੀ ਵਾਰ ਹੀ ਕੀਰਤਨ ਦੀ ਸਮਾਪਤੀ ਤੇ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਭਾਈ ਤਾਰਾ ਚੰਦ ਜੀ ਲੈ ਕੇ ਆਏ। ਪਹਿਲਾ ਸਮਾਂ ਸੀ ਉਹ ਜਦੋਂ ਕੀਰਤਨ ਦੀ ਸਮਾਪਤੀ ਹੋਈ, ਕੁਝ ਸਰੀਰ ਉੱਥੇ ਬੈਠੇ ਆ, ਭਾਈ ਤਾਰਾ ਚੰਦ ਜੀ ਦੀ ਲਿਆਂਦੀ ਹੋਈ ਕੜਾਹ ਪ੍ਰਸ਼ਾਦ ਦੀ ਦੇਗ ਉੱਥੇ ਵਰਤਾਈ ਗਈ। ਉਹ ਪ੍ਰਸ਼ਾਦ ਵਰਤਿਆ। ਭਾਈ ਮਰਦਾਨਾ ਜੀ ਦਾ ਜੋ ਸੁਭਾਅ ਸੀ, ਮਜ਼ਾਕ ਹਾਸਾ ਠੱਠਾ, ਕਹਿੰਦਾ ਪਾਤਸ਼ਾਹ ਬੜੀ ਸਵਾਦ ਆ, ਹੋਰ ਨਹੀਂ ਮਿਲ ਸਕਦੀ, ਇਹ ਕੀ ਸ਼ੈ ਸੀ, ਬੜਾ ਸਵਾਦ ਲੱਗਿਆ। ਮਹਾਰਾਜ ਨੇ ਉਸ ਦਿਨ ਕਿਹਾ ਸੀ, ਕੋਈ ਗੱਲ ਨਹੀਂ ਮਰਦਾਨਿਆ, ਇਹ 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 ਨਗਰੀ ਵਸਦੀ ਹੋਏਗੀ, ਇਹ ਭਾਰੀ ਪੁਰਖ ਆਏਗਾ, ਇਸ ਨਗਰੀ ਨੂੰ ਵਸਾਏਗਾ, ਇੱਥੇ ਵਸੋਂ ਸੰਘਣੀ ਹੋਏਗੀ, ਇੱਥੇ ਭੋਗ ਤੇ ਮੋਖ ਦੇ ਪ੍ਰਵਾਹ ਚੱਲਣਗੇ।